ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਯੋਗੇਸ਼ ਮਲਹੋਤਰਾ, ਤੁਸੀਂ ਦੇਖ ਰਹੇ ਹੋ BLC20 news. ਇਸ ਵੇਲੇ ਅਸੀਂ ਖੜੇ ਹਾਂ ਜੀ ਪੋਸਟ ਆਫਿਸ ਦੇ ਇੱਕਦਮ ਬੈਕ ਸਾਈਡ ਤੇ, ਜਿੱਥੇ ਨਾਲ ਹੀ ਖੜੇ ਹੈਗੇ, ਜਿੱਥੇ ਆਪੋਜ਼ਿਟ ਅਸੀਂ ਖੜੇ ਹੈਗੇ। ਤੇ ਅੱਜ ਇੱਥੇ ਇੱਕ ਬੜੀ ਵਿਚਿੱਤਰ ਘਟਨਾ ਹੋਈ ਹੈਗੀ ਹੈ। ਵਿਚਿੱਤਰ ਇਸ ਗੱਲ ਤੇ ਕਹਿ ਰਿਹਾ ਕਿਉਂਕਿ ਅੱਜ ਕਹਿੰਦੇ ਜਦੋਂ ਬੰਦੇ ਦੀ ਬੁੱਧੀ ਭ੍ਰਸ਼ਟ ਹੁੰਦੀ ਹੈ ਤਾਂ ਬੰਦਾ ਹੈਵਾਨ ਬਣ ਜਾਂਦਾ ਔਰ ਹੈਵਾਨੀਅਤ ਇਸ ਹੱਦ ਤੱਕ ਪਹੁੰਚ ਜਾਂਦੀ ਹੈ ਕਿ ਉਹ ਜਾਨਵਰ ਇਨਸਾਨਾਂ ਨੂੰ ਵੱਢਣਾ ਸ਼ੁਰੂ ਕਰ ਦਿੰਦਾ। ਇਦਾਂ ਦੀ ਇੱਕ ਇਨਸੀਡੈਂਟ ਅੱਜ ਬਲਾਚੌਰ ਦੇ ਵਿੱਚ, ਸ਼ਹਿਰ ਦੇ ਵਿੱਚ ਹੋ ਕੇ ਹਟਿਆ, ਜਿੱਥੇ ਅੱਜ ਪੋਸਟ ਆਫਿਸ ਦੇ ਇੱਕਦਮ ਸਾਹਮਣੇ ਇੱਕ ਗਾਵਾਂ ਨੂੰ ਵੱਢ ਕੇ, ਇੱਕ ਗਾਵਾਂ ਦੀ ਲੱਤਾਂ ਇੱਥੇ ਦੇਖੀਆਂ ਗਈਆਂ ਨੇ। ਇੱਥੇ ਜਿਹੜੇ ਮੋਤਬਰ ਸ਼ਹਿਰ ਦੇ ਲੋਕ ਖੜੇ ਨੇ, ਇਹ ਆਪਾਂ ਇਹਨਾਂ ਨਾਲ ਗੱਲਬਾਤ ਕਰ ਲੈਂਦੇ ਨੇ। ਪੁਲਿਸ ਜਿਹੜਾ ਵਿਭਾਗ ਹੈਗਾ, ਉਹ ਵੀ ਇੱਥੇ ਪਹੁੰਚ ਚੁੱਕਾ ਹੈ। ਐਸਐਚਓ ਥਾਣਾ ਸਿਟੀ ਜਿਹੜੀ ਹੈਗੇ ਨੇ ਮੈਡਮ, ਉਹ ਇੱਥੇ ਪਹੁੰਚ ਚੁੱਕੇ ਨੇ ਤੇ ਆਪਾਂ ਗੱਲਬਾਤ ਸ਼ੁਰੂ ਕਰ ਲੈਂਦੇ ਨੇ ਪਹਿਲਾਂ ਰਾਜੀਵ ਜੀ ਨਾਲ। ਰਾਜੀਵ ਜੀ, ਕੀ ਹੋਇਆ ਕੀ ਹੈਗਾ ਜੀ? ਹਾਂਜੀ।
ਮੈਨੂੰ ਜੀ ਮਲਹੋਤਰਾ ਜੀ ਅੱਧਾ ਕੁ ਘੰਟਾ ਪਹਿਲਾਂ ਸ਼ਾਲੂ ਸੋਨੀ ਦਾ ਫੋਨ ਗਿਆ ਕਿ ਭਾਜੀ ਕਿੱਥੇ ਹੋ? ਮੈਂ ਕਿਹਾ ਘਰ ਆ। ਮੈਂ ਜਦੋਂ ਇੱਥੇ ਮੌਕੇ ਤੇ, ਕਹਿੰਦਾ ਪੋਸਟ ਆਫਿਸ ਸਾਹਮਣੇ ਭਾਜੀ ਇੱਕ ਬੱਚੇ ਦੀ ਜਾਂ ਗਾਂ ਦੀ ਲੱਤਾਂ ਕਿਤੇ ਵੱਢ ਕੇ ਕੋਈ ਸੁੱਟ ਗਿਆ। ਮੈਂ ਚਲੋ ਮੇਰਾ ਘਰ ਨਜ਼ਦੀਕ ਹੀ, ਇੱਥੋਂ ਘਰ ਪੈਂਦਾ। ਮੈਂ ਜਦ ਹੀ ਇੱਥੇ ਆ ਪਹੁੰਚਿਆ, ਮੌਕੇ ਤੇ ਪਹੁੰਚਿਆ, ਆਪਾਂ ਦੋ ਤਿੰਨ ਜਾਣੇ ਹੋਰ ਖੜੇ ਸੀ, ਦੇਖੀਆਂ ਲੱਤਾਂ ਇੱਥੇ ਸੜਕ ਦੇ ਉੱਤੇ ਪਈਆਂ ਸੀਗੀਆਂ ਤੇ ਦੇਖੀਆਂ ਕਿ ਬੱਛੜੇ ਦੀਆਂ ਲੱਤਾਂ, ਜੇ ਬੱਚੇ ਦਾ ਬੱਚੀ ਦੀਆਂ ਲੱਤਾਂ ਹੈ। ਆਪਾਂ ਕਿਹਾ ਚਲੋ ਇਹ ਦੇਖਦੇ, ਫਿਰ ਐਸਐਚਓ ਮੈਡਮ ਨੂੰ ਫੋਨ ਕੀਤਾ। ਐਸਐਚਓ ਮੈਡਮ ਜਦ ਹੀ ਮੌਕੇ ਤੇ ਆ ਗਏ, ਉਹਨਾਂ ਲੱਤਾਂ, ਚਾਰੇ ਲੱਤਾਂ ਕਬਜ਼ੇ 'ਚ ਲੈ ਲਈਆਂ।
ਇਸ ਵੇਲੇ ਤਾਂ ਮੇਰੇ ਕੋਲ ਦਿਖਦੀ ਨਹੀਂ, ਵੀਡੀਓ ਹੈਗੀ ਕੋਈ ਬਣਾਈ?
ਵੀਡੀਓ ਹੈਗੀ।
ਦਿਖਾਈਓ ਮੈਨੂੰ।
ਵੀਡੀਓ ਦੇਖ।
ਪਰ ਉਹ ਪੁਲਿਸ ਵਾਲਿਆਂ ਨੇ ਆਪਣੇ ਨਾ ਕਸਟਡੀ ਲੈ ਲਈ ਹੈ।
ਅੱਛਾ।
ਮੌਕੇ ਤੇ ਜਦੋਂ ਆਪਾਂ ਇੱਥੇ ਮੌਕੇ ਤੇ ਪਹੁੰਚੇ ਤਾਂ ਚਾਰੇ ਲੱਤਾਂ ਇੱਥੇ ਪਈਆਂ ਸੀਗੀਆਂ। ਜਦੋਂ ਆਂਢੀ ਗੁਆਂਢੀ ਆਏ, ਉਹਨਾਂ ਨੇ ਆਪਣਾ ਕੈਮਰਾ ਦੇਖਿਆ ਕਿ ਮੋਬਾਈਲ ਦੇ ਵਿੱਚ ਦਿਖਾਈਆਂ ਕਿ ਮੋਟਰਸਾਈਕਲ ਦੋ ਸ਼ਖਸ ਜਾ ਰਹੇ ਆ, ਥੈਲੇ ਵਿੱਚ ਲਪੇਟੀਆਂ। ਜਦੋਂ ਇੱਥੇ ਘਰ ਦੇ ਮੋਹਰੇ, ਕੈਮਰੇ ਦੇ ਮੋਹਰੇ ਆਏ, ਉਹ ਲੱਤਾਂ ਇੱਥੇ ਸੁੱਟ ਗਏ।
ਰਾਜੂ ਜੀ, ਇੱਕ ਗੱਲ ਕਹੀ ਜਾਂਦੀ ਹੈ ਹਮੇਸ਼ਾ ਕਿ ਗਊਆਂ ਕਾਰਨ ਰੋਡ ਤੇ ਐਕਸੀਡੈਂਟਸ ਵਗੈਰਾ ਬਥੇਰੇ ਹੁੰਦੇ ਨੇ, ਲੇਕਿਨ ਇਦਾਂ ਦੀ ਹੈਵਾਨੀਅਤ ਕਰਨੀ ਕਿੱਥੇ ਤੱਕ ਜਾਇਜ਼ ਹੈ ਜੀ ਇਹ ਗੱਲ?
ਦੇਖੋ, ਜਿਹੜੀ ਇਹ ਹੈਵਾਨੀਅਤ ਜਿਸ ਬੰਦੇ ਨੇ ਵੀ ਕੀਤੀ ਹੈ ਨਾ ਜੀ, ਬੜੀ ਮੰਦਭਾਗੀ ਹੈ। ਸਾਡੇ ਹਿੰਦੂ ਭਾਵਨਾ, ਅਸੀਂ ਗਊ ਨੂੰ ਮਾਤਾ ਮੰਨਦੇ ਹਾਂ। ਬੱਚਾ ਹੈ, ਉਹਨਾਂ ਦਾ ਬੱਚਾ ਹੈ, ਗਊ ਦਾ ਜਾਂ ਬੱਚੀ ਹੈ। ਇਹ ਜਿਹੜੀ ਵੀ ਮੰਦਭਾਗੀ ਘਟਨਾ ਹੋਈ, ਦੇਖੋ, ਇਹ ਜਿਹੜੇ ਨਾ ਕਰ ਰਹੇ ਆ, ਜਿਹੜੇ ਵੀ ਕਰ ਰਹੇ ਆ, ਜਿੱਦਾਂ ਕੈਮਰੇ ਦੇ ਵਿੱਚ ਆਏ ਆ, ਇੱਥੇ ਲਗਾਤਾਰ ਜਾਣੀ ਕਿ ਪਿੱਛੋਂ ਜਿੱਥੋਂ ਚੱਲੇ ਆ, ਉੱਥੇ ਸਾਰੇ ਪਿਛਲੇ ਕੈਮਰੇ ਤੇ ਅੱਗੇ ਤੱਕ ਕੈਮਰਿਆਂ ਦੇ ਵਿੱਚ ਸਾਰੇ ਦੇਖੇ ਜਾ ਕਿਹੜੇ ਬੰਦੇ ਨੇ ਕੀਤਾ, ਕਿਹੜੇ ਬੰਦੇ ਨੇ ਨਹੀਂ ਕੀਤਾ। ਅਗਰ ਬਰੀਕੀ ਨਾਲ ਛਾਣਬੀਨ ਹੋਵੇ ਮਲਹੋਤਰਾ ਜੀ, ਤਾਂ ਪ੍ਰਸ਼ਾਸਨ ਸਭ ਕੁਝ ਕਰ, ਸਵੇਰ ਇਹ 6 ਘੰਟਿਆਂ ਦੇ ਵਿੱਚ ਸਾਰੀ ਗੱਲ ਸਾਹਮਣੇ ਆ ਸਕਦੀ ਹੈ।
ਇਹ ਦੁਬਾਰਾ ਦੇਖਿਓ ਇੱਕ ਮਿੰਟ, ਆ ਦੇਖਿਓ, ਆ ਫੋਨ ਤੇ ਗਾਣਾ ਤੁਸੀਂ ਪਤਾ ਪਿਆ ਆ ਕੀ ਹੈਗਾ? ਇੱਕ ਮਿੰਟ ਜੀ, ਮਾਈਕ ਚੱਲਦਾ ਪਿਆ ਜੀ, ਇੱਕ ਮਿੰਟ, ਕੀ ਕਹਿ ਰਹੇ ਹੈਗੇ ਜੀ?
ਆ ਮੋਟਰਸਾਈਕਲ ਤੇ ਆਏ ਆ ਜੀ, ਆ ਦੇਖੋ ਥੈਲੇ ਦੇ ਵਿੱਚ ਜਿਹੜੇ ਦੋ ਬੰਦੇ ਆਏ ਆ, ਥੈਲੇ ਦੇ ਵਿੱਚ ਸਿੱਟ ਕੇ ਜਾ ਰਹੇ ਆ। ਜਿਹੜੇ ਬੱਚੇ ਦੀਆਂ ਲੱਤਾਂ ਆ, ਇਹ ਤਾਂ ਹਿੰਦੂ ਸਮਾਜ ਦੇ ਉੱਤੇ ਇਸ ਟਾਈਮ ਇਹ ਕਰ ਰਹੇ ਆ, ਕਲੰਕ ਲਾਉਣ ਦੀ ਕਰ ਰਹੇ ਆ, ਜਿਹੜੇ ਜਿੰਨੀ ਵੀ ਹੈਗੀ ਆ।
ਅੱਛਾ ਜੀ, ਤੇ
ਮਲਹੋਤਰਾ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਹੈ, ਇਹ ਕਿਸੇ ਕੂੜੇ ਤੇ ਜਾਂ ਕਿਸੇ ਖੇਤਾਂ 'ਚ ਕਿਤੇ ਵੀ ਸਿੱਟ ਸਕਦੇ ਸੀਗੇ। ਇਹ ਤਾਂ ਹਿੰਦੂ ਸਮਾਜ ਨੂੰ ਟਾਰਗੇਟ ਕਰਨ ਦੀ ਗੱਲ ਹੈ, ਠੀਕ ਹੈ ਨਾ? ਇਹਦੀ ਆਪਾਂ ਪੂਰੀ ਛਾਣਬੀਣ ਕਰਾਵਾਂਗੇ, ਜਿਹੜੇ ਮੁਲਜ਼ਮ ਹੈ ਉਹਨਾਂ ਨੂੰ ਸਜ਼ਾ ਦਵਾਵਾਂਗੇ।
ਤੇ ਹਾਂਜੀ, ਹਾਂਜੀ।
ਬਾਕੀ ਜੋ ਬਣਦੀ ਕਾਰਵਾਈ ਕਰਾਵਾਂਗੇ।
ਠੀਕ ਹੈ, ਤੇ ਰਾਜੂ ਜੀ, ਆਪਾਂ ਹੁਣ ਗੱਲ ਕਰ ਲਈਏ ਪ੍ਰਸ਼ਾਸਨ ਦੀ। ਜੇ ਪ੍ਰਸ਼ਾਸਨ ਹੁਣ, ਇੱਕ ਮਿੰਟ ਜੀ, ਇੱਕ ਮਿੰਟ, ਮਾਈਕ ਦੇਖ ਲਓ, ਚੱਲਦਾ। ਹਾਂ, ਪ੍ਰਸ਼ਾਸਨ ਦੀ ਜੇ ਮੈਂ ਗੱਲ ਕਰ ਲਵਾਂ ਹੁਣ, ਕਿੱਦਾਂ, ਕੀ ਹੁਣ ਅੱਗੇ ਕਾਰਵਾਈ ਕੀ ਕੀਤੀ ਹੈ? ਹੁਣ ਕੰਪਲੇਂਟ ਕੀਤੀ ਹੈ ਤੁਸੀਂ?
ਉਹ ਤਾਂ ਕੰਪਲੇਂਟ ਨਹੀਂ ਕੀਤੀ, ਮੈਂ ਸਿਰਫ ਫੋਨ ਕੀਤਾ। ਪਹਿਲਾਂ ਐਸਡੀਐਮ ਮੈਡਮ ਨੂੰ ਫੋਨ ਕੀਤਾ, ਉਹ ਕਹਿੰਦੇ ਮੈਂ ਛੁੱਟੀ ਤੇ ਚੱਲ ਰਹੀ ਹਾਂ, ਤੁਸੀਂ ਐਸਐਚਓ ਮੈਡਮ ਨੂੰ ਫੋਨ ਕਰੋ। ਮੈਂ ਨਾਲੇ ਸਿਟੀ ਐਸਐਚਓ ਨੂੰ ਫੋਨ ਕੀਤਾ, ਉਹ ਜਦੇ 5 ਮਿੰਟ 'ਚ ਮੌਕੇ ਤੇ, ਗੂੰ ਰੋਡ ਤੇ ਸੀਗੇ, ਜਦੇ ਡਾਕਖਾਨੇ ਕੋਲ ਪਹੁੰਚ ਗਏ। ਜਦੋਂ ਮੌਕੇ ਤੇ ਪਹੁੰਚੇ, ਉਹਨਾਂ ਆਂਦਿਆਂ ਨੇ, ਉਹਨਾਂ ਨਾਲ ਹੋਰ ਪੁਲਿਸ ਮੁਲਾਜ਼ਮ ਸੀ, ਉਹਨਾਂ ਲੱਤਾਂ ਚੱਕੀਆਂ, ਆਪਣੇ ਕਬਜ਼ੇ 'ਚ ਲੈ ਲਈਆਂ ਚਾਰ ਦੀਆਂ ਚਾਰੇ ਲੱਤਾਂ। ਕਹਿੰਦੇ ਇਹਦੀ ਸਵੇਰੇ ਜਾਂਚ ਕਰਾ ਕੇ ਜਿਹੜੀ ਕਾਨੂੰਨੀ ਕਾਰਵਾਈ ਉਹ ਬਣਦੀ ਕੀਤੀ ਜਾਊਗੀ ਤੇ ਦੋਸ਼ੀ ਜਲਦ ਤੋਂ ਜਲਦ ਸਾਹਮਣੇ ਲਿਆਂਦੇ ਜਾਊਗੇ।
ਠੀਕ। ਮੈਂ ਗੱਲ ਕਰਦਾ ਹੁੰਦਾ ਜੀ, ਇੱਥੇ ਸ਼ਹਿਰ ਦੇ ਵਿੱਚ ਜਿਵੇਂ ਸਰੇਆਮ ਹੀ ਹੁਣ ਮੁਰਗੀ ਖਾਨੇ ਖੁੱਲ ਚੁੱਕੇ ਨੇ ਜਾਂ ਹੋਰ ਕੁਝ, ਫਿਰ ਉਸ ਟਾਈਮ ਕਿਉਂ ਨਹੀਂ ਬੋਲਿਆ ਜਾਂਦਾ ਜੀ? ਕਿਉਂਕਿ ਅਸੀਂ ਤਾਂ ਬੜਾ ਹੀ ਆਵਾਜ਼ ਚੱਕਦੇ, ਲੇਕਿਨ ਉਸ ਟਾਈਮ ਕੋਈ ਨਹੀਂ ਉੱਠ ਕੇ ਬੋਲਦਾ ਜੀ। ਇਹਦੇ ਲਈ ਕੀ?
ਮਲਹੋਤਰਾ ਜੀ, ਦੇਖੋ, ਜਦੋਂ ਆਵਾਜ਼ ਉੱਠਦੇ ਨਾ, ਤੁਹਾਨੂੰ ਵੀ ਪਤਾ ਹੈ, ਹਿੰਦੂ ਇਕੱਠੇ ਨਹੀਂ ਹੋ ਰਹੇ। ਠੀਕ ਨਹੀਂ? ਆਪਾਂ ਕਹਿੰਦੇ ਸਾਰੇ, ਆਪਾਂ ਸਾਰੇ ਗਊ ਮਾਤਾ ਦੀ ਜੈ, ਮੰਦਰਾਂ ਦੇ ਵਿੱਚ ਜੈਕਾਰੇ ਲਾਉਂਦੇ, ਗਊ ਮਾਤਾ ਦੀ ਜੈ ਹੋ, ਸਨਾਤਨ ਕੀ ਜੈ ਹੋ। ਜਦੋਂ ਐਦਾਂ ਦੀ ਗੱਲ ਆ, ਹੁਣ ਤੁਸੀਂ ਦੇਖ ਲਓ ਕਿੰਨੇ ਕੁ ਹਿੰਦੂ, ਘੰਟਾ ਪੌਣਾ ਘੰਟਾ ਹੋ ਗਿਆ ਇਸ ਵਾਪਰੇ ਨੂੰ, ਕਿੰਨੇ ਕੁ ਹਿੰਦੂ ਇਕੱਠੇ ਹੋ ਗਏ। ਉਹੀ ਜਿਹੜੇ ਘਟਨਾ ਦੇ ਵਿੱਚ ਇਹੀ 10 ਬੰਦੇ ਹੁੰਦੇ ਆ, ਜਿੱਥੇ ਵੀ ਚਲੇ ਜਾਓ, ਭਾਰਤ ਮਾਤਾ ਦੀ ਜੈ ਹੋ, ਗਊ ਹਮਾਰੀ ਮਾਤਾ ਹੈ। ਆਪਾਂ ਸਾਰੇ ਮੰਦਰਾਂ ਦੇ ਵਿੱਚ ਕੋਈ ਮੰਦਰ ਕਮੇਟੀ ਨਹੀਂ ਸਾਥ ਦੇ ਰਹੀ, ਕੋਈ ਹੋਰ ਨਹੀਂ ਆ ਰਿਹਾ। ਆਪਾਂ ਜਦੋਂ ਵੀ ਕੋਈ ਇਹ ਕੰਮ ਕਰਨ ਤੁਰਦੇ ਆ ਤਾਂ ਜਿਹੜਾ ਬੰਦਾ ਮੋਹਰੇ ਹੁੰਦਾ, ਉਹੀ ਟਾਰਗੇਟ ਕੀਤਾ ਜਾਂਦਾ।
ਠੀਕ ਹੈ ਜੀ। ਤੇ ਹੁਣ ਪੁਲਿਸ ਵਿਭਾਗ ਵੱਲੋਂ ਹੁਣ ਫਿਰ ਕੱਲ ਕਹਿ ਰਹੇ ਆ, ਕੱਲ ਬੁਲਾਇਆ ਜੀ?
ਉਹ ਕਹਿੰਦੇ ਸਵੇਰੇ ਜਾਂਚ ਪੜਤਾਲ ਕੀਤੀ ਜਾ, ਜਾਂਚ ਕਰਾਵਾਂਗੇ ਤੇ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਾਹਮਣੇ ਲਿਆਂਦਾ ਜਾਊਗਾ।
ਠੀਕ ਹੈ। ਤੇ ਇਸ ਵੇਲੇ ਜਿਹੜੇ ਸਾਡੇ ਐਸਐਚਓ ਮੈਡਮ ਜੇ ਹੋ ਗਏ ਨੇ, ਉਹ ਵੀ ਇੱਥੇ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਸਾਰੇ ਜਿਹੜੇ ਪੁਲਿਸ ਵਿਭਾਗ ਦੇ ਅਧਿਕਾਰੀ ਹੈ, ਉਹ ਇਸ ਵੇਲੇ ਮੌਕੇ ਤੇ ਮੌਜੂਦ ਨੇ। ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਜਿਹੜੀ ਪੁਲਿਸ ਹੈਗੀ ਹੈ ਮੌਕੇ ਤੇ ਪਹੁੰਚ ਚੁੱਕੀ ਹੈਗੀ ਹੈ ਤੇ ਠੀਕ ਹੈ ਜੀ। ਮੈਡਮ ਇੱਕ ਵਾਰ ਗੱਲ ਕਰ ਲੈਂਦੇ ਹੈਗੇ ਨੇ ਜੇ ਮੈਡਮ ਕੋਈ ਬਿਆਨ ਦੇ। ਮੈਮ, ਕੋਈ ਬਾਈਟ, ਐਕਸਕਿਊਜ਼ ਮੀ ਮੈਡਮ। ਮੈਡਮ ਨੇ ਗੱਲ ਕਰਨੀ ਵਾਜਿਬ ਨਹੀਂ ਸਮਝੀ, ਮੈਡਮ ਤਾਂ ਅੱਗੇ ਨੂੰ ਚਲੇ ਗਏ ਨੇ, ਲੇਕਿਨ ਗੱਲ ਕਰਨੀ ਜ਼ਰੂਰੀ ਹੁੰਦੀ ਹੈ ਕਿਉਂਕਿ ਇਹ ਸੈਂਸਿਟਿਵ ਇਸ਼ੂ ਸੀਗਾ, ਲੇਕਿਨ ਮੈਡਮ ਨੇ ਗੱਲ ਕੀਤੀ ਨਹੀਂ ਹੈਗੀ ਔਰ ਮੈਡਮ ਨੇ ਗੱਡੀ ਅੱਗੇ ਤੋਰ ਲਈ ਹੈਗੀ ਹੈ। ਲੇਕਿਨ ਅਸੀਂ ਇੱਕ ਗੱਲ ਜ਼ਰੂਰ ਕਹਾਂਗੇ ਕਿ ਇਹ ਗੱਲ ਜਿਹੜੀ ਹੈਗੀ ਹੈ ਕੋਈ ਛੋਟੀ ਗੱਲ ਨਹੀਂ ਹੈਗੀ ਔਰ ਗੱਲ ਦਾ ਜਵਾਬ ਨਹੀਂ ਦੇਣਾ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਮੇਰੇ ਸਮਝ ਤੋਂ ਬਾਹਰ ਹੈ। ਲੇਕਿਨ ਜ਼ਰੂਰ ਅਸੀਂ ਇਸ ਬਾਰੇ ਵੀ ਐਸਐਸਪੀ ਸਾਹਿਬ ਨਾਲ ਜ਼ਰੂਰ ਇਸ ਬਾਰੇ ਗੱਲ ਜ਼ਰੂਰ ਕਰ ਲਾਂਗੇ ਕਿ ਇਸ ਪਾਸੇ ਜਿਹੜੀ ਹੈਗੀ ਹੈ, ਇਹ ਦੇਖ ਸਕਦੇ ਹੋ ਤੁਸੀਂ, ਸਿੱਟੇ ਹੋਏ ਨੇ ਸੀਗੇ।
ਤੇ ਸੁੱਟ ਕੇ ਗਏ ਨੇ। ਤੇ ਆਪਾਂ ਆ ਜਿਹੜੇ ਲੋਕ ਇੱਥੇ ਖੜੇ ਨੇ ਇਸ ਵੇਲੇ, ਤੇ ਦੇਖੋ, ਅਸੀਂ ਇਹ ਗੱਲ ਜ਼ਰੂਰ ਮੰਨਦੇ ਨੇ ਕਿ ਕਿਤੇ ਨਾ ਕਿਤੇ ਅੱਜ ਦੇ ਦੌਰ ਦੇ ਵਿੱਚ ਆਪਾਂ ਇੱਕ ਗੱਲ ਕਰਦੇ ਨੇ ਕਿ ਪਸ਼ੂਆਂ ਦੇ ਕਾਰਨ ਐਕਸੀਡੈਂਟ ਹੁੰਦੇ ਨੇ, ਲੇਕਿਨ ਇਦਾਂ ਦੀ ਹੈਵਾਨੀਅਤ ਕਰਨੀ ਵੀ ਕੋਈ ਵਧੀਆ ਗੱਲ ਨਹੀਂ ਹੈ। ਅਸੀਂ ਤਾਂ ਇਹ ਗੱਲ ਜ਼ਰੂਰ ਕਵਾਂਗੇ। ਜੁੜੇ ਰਹੀਓ BC 20 news ਨਾਲ, ਪੁਲਿਸ ਕੀ ਕਾਰਵਾਈ ਕਰਦੀ ਹੈ, ਇਹਦੀ ਜ਼ਰੂਰ ਤੁਹਾਨੂੰ ਜਾਣਕਾਰੀ ਦੇਵਾਂਗੇ। ਧੰਨਵਾਦ ਜੀ।